ਤੁਸੀਂ ਦੇਖ ਰਹੇ ਹੋ ਸਾਡਾ ਟੂ the point channel. ਇਸ ਚੈਨਲ 'ਤੇ ਤੁਹਾਨੂੰ ਅਸੀਂ ਸਾਡੇ ਇਸ ਚੈਨਲ ਦੇ ਪਲੇਟਫਾਰਮ 'ਤੇ ਅਸੀਂ ਤੁਹਾਨੂੰ ਜਿਹੜੇ ਪੰਜਾਬੀ ਅਲਫਾਜ਼ ਚੈਨਲ ਦੇ ਬੋਲ ਨੇ ਗੌਤਮ ਬੁੱਧ ਜੀ ਦੇ, ਅਕਸਰ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਕਿਉਂਕਿ ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਗੌਤਮ ਬੁੱਧ ਜੀ ਨੇ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਜਿੱਠਣਾ ਗਾ ਅਤੇ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਅਤੇ ਉਹਨੂੰ ਜਿਉਣ ਵਾਸਤੇ, ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਗਾ ਜਾਂ ਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਯੂਜ਼ ਕਰ ਜਾਂਦੇ ਆ, ਵਰਤ ਜਾਂਦੇ ਆ, ਉਹਨਾਂ ਤੋਂ ਕਿਵੇਂ ਬਚਣਾ, ਅਤੇ ਉਹ ਚੀਜ਼ਾਂ ਅਸੀਂ ਅਕਸਰ ਉਹਨਾਂ ਦੇ ਵਿਚਾਰਾਂ ਦੇ ਨਾਲ ਸੁਣਦੇ ਹਾਂ। ਅਤੇ ਆਓ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ, ਤੇ ਤੁਸੀਂ ਅਖੀਰ ਤੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ। ਤੇ ਲਓ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਯੋਗਤਾ ਤੇ ਆਤਮ ਵਿਸ਼ਵਾਸ ਦਾ ਇਮਤਿਹਾਨ ਲੈਣ ਲਈ ਆਉਂਦੇ ਨੇ। ਲੋਕ ਤੁਹਾਨੂੰ ਨਹੀਂ, ਬਲਕਿ ਤੁਹਾਡੇ ਚੰਗੇ ਵਕਤ ਨੂੰ ਅਹਿਮੀਅਤ ਦਿੰਦੇ ਨੇ। ਮਨਪਸੰਦ ਇਨਸਾਨ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਤੁਹਾਨੂੰ ਪੂਰਾ ਦਿਨ ਖੁਸ਼ ਰੱਖਣ ਦੇ ਲਈ ਕਾਫੀ ਹੁੰਦੀ ਹੈ। ਪਤਾ ਨਹੀਂ ਕਿੰਨੇ ਦਰਦ ਆਬਾਦ ਹੋਣਗੇ ਉਸ ਦੇ ਦਿਲ ਵਿੱਚ। ਇਕੱਲਾ ਬੈਠਾ ਹਰ ਇਨਸਾਨ ਇਕੱਲਾ ਨਹੀਂ ਹੁੰਦਾ। ਬੇਸ਼ੱਕ ਉਠਾਓ ਉਂਗਲੀ ਕਿਸੇ ਦੇ ਕਿਰਦਾਰ ਤੇ, ਪਰ ਸ਼ਰਤ ਹੈ ਕਿ ਉਂਗਲੀ ਬੇਦਾਗ ਹੋਣੀ ਚਾਹੀਦੀ ਹੈ। ਬਹੁਤ ਅੰਦਰ ਤੱਕ ਜਲਾ ਦਿੰਦੀਆਂ ਨੇ ਉਹ ਸ਼ਿਕਾਇਤਾਂ ਜੋ ਬਿਆਨ ਨਹੀਂ ਹੋ ਪਾਉਂਦੀਆਂ। ਜਿਸ ਦਿਨ ਮਨ ਹਾਰਨ ਲੱਗੇ, ਉਸ ਦਿਨ ਬਸ ਇੱਕ ਗੱਲ ਸੋਚਣਾ ਕਿ ਤੁਸੀਂ ਸ਼ੁਰੂ ਕਿਉਂ ਕੀਤਾ ਸੀ। ਮੈਂ ਤੇਰੇ ਕੋਲੋਂ ਕੁਝ ਨਹੀਂ ਮੰਗਦਾ ਐ ਖੁਦਾ, ਬਸ ਤੇਰੀ ਇਹ ਦੇ ਕੇ ਖੋਹਣ ਵਾਲੀ ਆਦਤ ਮੈਨੂੰ ਮਨਜ਼ੂਰ ਨਹੀਂ। ਸਮੇਂ ਦੀ ਉਡੀਕ ਕਰੋ ਜਨਾਬ, ਵਾਅਦਾ ਹੈ ਕਿ ਬਹੁਤ ਬਿਹਤਰੀਨ ਜਵਾਬ ਦੇਵਾਂਗੇ। ਦਰਦ ਅਕਸਰ ਉਹਨਾਂ ਨੂੰ ਮਿਲਦੇ ਨੇ ਜੋ ਰਿਸ਼ਤੇ ਦਿਲ ਤੋਂ ਨਿਭਾਉਂਦੇ ਨੇ। ਕੁਝ ਸੁਪਨੇ ਉਹਨਾਂ ਨੇ ਤੋੜ ਦਿੱਤੇ ਤੇ ਬਾਕੀ ਅਸੀਂ ਦੇਖਣੇ ਹੀ ਛੱਡ ਦਿੱਤੇ।
ਜ਼ਖਮ ਤਾਂ ਅਸੀਂ ਵੀ ਆਪਣੇ ਦਿਲ ਤੇ ਤੁਹਾਡੇ ਤੋਂ ਗਹਿਰੇ ਰੱਖਦੇ ਹਾਂ, ਪਰ ਅਸੀਂ ਆਪਣੇ ਜ਼ਖਮਾਂ ਤੇ ਹਾਸਿਆਂ ਦੇ ਪਹਿਰੇ ਰੱਖਦੇ ਹਾਂ। ਫਲ ਦੇਣ ਲਈ ਫੁੱਲ ਨੂੰ ਮਰਨਾ ਪੈਂਦਾ ਹੈ, ਬਸ ਇਸ ਨੂੰ ਹੀ ਪ੍ਰੇਮ ਕਹਿੰਦੇ ਨੇ। ਜਦੋਂ ਆਪਣਿਆਂ ਵਿੱਚ ਗੱਦਾਰ ਤੇ ਚਾਲ ਚੱਲਣ ਵਾਲੇ ਪੈਦਾ ਹੋ ਜਾਣ, ਤਾਂ ਮੈਦਾਨ ਵਿੱਚ ਖੜ੍ਹਾ ਸ਼ੇਰ ਵੀ ਕੁੱਤਿਆਂ ਤੋਂ ਬਾਜ਼ੀ ਹਾਰ ਜਾਂਦਾ ਹੈ। ਚਿਹਰੇ ਸਭ ਦੇ ਯਾਦ ਨੇ ਮੈਨੂੰ, ਬਸ ਸਮੇਂ ਦਾ ਇੰਤਜ਼ਾਰ ਹੈ। ਸਬਰ ਕੋਈ ਕਮਜ਼ੋਰੀ ਨਹੀਂ ਹੁੰਦੀ, ਬਲਕਿ ਇਹ ਤਾਂ ਉਹ ਤਾਕਤ ਹੁੰਦੀ ਹੈ ਜੋ ਸਾਰਿਆਂ ਵਿੱਚ ਨਹੀਂ ਹੁੰਦੀ। ਕਈ ਵਾਰ ਜ਼ਿੰਦਗੀ ਇਹੋ ਜਿਹੇ ਦੌਰ ਤੋਂ ਗੁਜ਼ਰੀ ਹੁੰਦੀ ਹੈ ਕਿ ਦਿਲ ਦੁਖ ਰਿਹਾ ਹੁੰਦਾ ਤੇ ਚਿਹਰਾ ਹੱਸ ਰਿਹਾ ਹੁੰਦਾ। ਛੱਡਿਆ ਕਿਤੋਂ ਦਾ ਵੀ ਨਹੀਂ ਇਸ ਦੁਨੀਆ ਨੇ। ਹੇ ਪਰਮਾਤਮਾ, ਫਿਰ ਵੀ ਤੇਰਾ ਕਰਮ ਹੈ ਕਿ ਅਸੀਂ ਜੀ ਰਹੇ ਹਾਂ। ਕਿਸਮਤ ਨਾਲ ਨਾ ਲੜੋ, ਜੋ ਹੋਣਾ ਹੈ ਉਹ ਹੋਵੇਗਾ। ਜਿਸ ਨੂੰ ਤੁਸੀਂ ਗਵਾਉਣ ਤੋਂ ਡਰਦੇ ਹੋ, ਤੁਸੀਂ ਉਸ ਨੂੰ ਹੀ ਗਵਾਓਗੇ। ਸਮੇਂ ਦਾ ਕੰਮ ਹੈ ਗੁਜ਼ਰ ਜਾਣਾ। ਬੁਰਾ ਹੈ ਤਾਂ ਸਬਰ ਕਰੋ, ਚੰਗਾ ਹੈ ਤਾਂ ਸ਼ੁਕਰ ਕਰੋ। ਮਜ਼ਬੂਤ ਹੋਣ ਦਾ ਮਜ਼ਾ ਹੀ ਉਦੋਂ ਆਉਂਦਾ ਜਦੋਂ ਸਾਰੀ ਦੁਨੀਆ ਤੁਹਾਨੂੰ ਕਮਜ਼ੋਰ ਕਰਨ ਤੇ ਤੁਲੀ ਹੋਵੇ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਦੋਸ਼ ਨਾ ਦਿਓ। ਚੰਗੇ ਲੋਕ ਖੁਸ਼ੀਆਂ ਲਿਆਉਂਦੇ ਨੇ ਤੇ ਬੁਰੇ ਲੋਕ ਤਜਰਬਾ ਦੇ ਜਾਂਦੇ ਨੇ। ਜੇਕਰ ਤੁਹਾਨੂੰ ਆਪਣੀ ਅਹਿਮੀਅਤ ਦੱਸਣੀ ਪਵੇ ਤਾਂ ਸਮਝ ਲਿਓ ਕਿ ਹੁਣ ਤੁਹਾਡੀ ਕੋਈ ਅਹਿਮੀਅਤ ਨਹੀਂ ਰਹੀ। ਉੱਤਮ ਸਮਾਂ ਕਦੇ ਨਹੀਂ ਆਉਂਦਾ, ਸਮੇਂ ਨੂੰ ਉੱਤਮ ਬਣਾਉਣਾ ਪੈਂਦਾ ਹੈ। ਜੇਕਰ ਤੁਸੀਂ ਆਪਣੇ ਆਪ ਤੋਂ ਨਹੀਂ ਹਾਰੇ ਤਾਂ ਜਿੱਤ ਪੱਕਾ ਤੁਹਾਡੀ ਹੀ ਹੋਵੇਗੀ। ਗਮ ਨਹੀਂ ਕਿਸੇ ਗੱਲ ਦਾ, ਜੋ ਜ਼ਿੰਦਗੀ ਵਿੱਚ ਲਿਖਿਆ ਹੈ ਉਹੀ ਹੋਵੇਗਾ। ਬਹੁਤ ਥੋੜ੍ਹੇ ਲੋਕ ਜਾਣਦੇ ਨੇ ਕਿ ਉਹ ਬਹੁਤ ਥੋੜ੍ਹਾ ਜਾਣਦੇ ਨੇ। ਇੱਕ ਗਲਤਫਹਿਮੀ ਸਾਨੂੰ ਵੀ ਹੋ ਜਾਂਦੀ ਹੈ ਜ਼ਿੰਦਗੀ ਵਿੱਚ ਕਿ ਅਸੀਂ ਬਹੁਤ ਜ਼ਰੂਰੀ ਹਾਂ ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ। ਪਿਆਰ ਨੂੰ ਭਾਵੇਂ ਛੱਡ ਦਿਓ, ਪਰ ਆਪਣੀ ਵਫਾ ਤੇ ਕਾਇਮ ਰਹੋ।
ਸਭ ਤੋਂ ਬਿਹਤਰ ਬਣਨ ਲਈ ਤੁਹਾਨੂੰ ਖਰਾਬ ਤੋਂ ਖਰਾਬ ਹਾਲਾਤਾਂ ਨਾਲ ਲੜਨਾ ਪਵੇਗਾ। ਸਾਬਤ ਕਰਨਾ ਜ਼ਰੂਰੀ ਨਹੀਂ ਹੈ, ਬਿਹਤਰ ਬਣਨਾ ਜ਼ਰੂਰੀ ਹੈ। ਜ਼ਿੰਦਗੀ ਵਿੱਚ ਇੱਕ ਗੱਲ ਤਾਂ ਤੈਅ ਹੁੰਦੀ ਹੈ ਕਿ ਤੈਅ ਕੁਝ ਵੀ ਨਹੀਂ ਹੈ। ਲੋਕ ਕਹਿੰਦੇ ਨੇ ਕਿ ਤੂੰ ਇੰਨਾ ਖੁਸ਼ ਕਿਵੇਂ ਰਹਿ ਲੈਨਾ? ਮੈਂ ਕਿਹਾ, ਮੈਂ ਕਿਸੇ ਦੀ ਖੁਸ਼ੀ ਦੇਖ ਕੇ ਸੜਦਾ ਨਹੀਂ ਤੇ ਆਪਣਾ ਦੁੱਖ ਕਿਸੇ ਨੂੰ ਦੱਸਦਾ ਨਹੀਂ। ਪ੍ਰੇਮ ਜੇਕਰ ਪੱਕਾ ਹੋਵੇ ਤਾਂ ਵਿਵਾਦ ਭਾਵੇਂ ਕਿੰਨਾ ਵੀ ਗਹਿਰਾ ਕਿਉਂ ਨਾ ਹੋਵੇ, ਪਰ ਰਿਸ਼ਤਾ ਕਦੇ ਨਹੀਂ ਟੁੱਟਦਾ। ਛਲ ਕਪਟ ਦੇ ਯੁੱਗ ਵਿੱਚ ਸੱਚ ਬੋਲਣਾ ਇੱਕ ਕ੍ਰਾਂਤੀਕਾਰੀ ਕੰਮ ਹੁੰਦਾ ਹੈ। ਇਨਸਾਨ ਦੀ ਪਹਿਚਾਣ ਦੋ ਗੱਲਾਂ ਤੋਂ ਹੁੰਦੀ ਹੈ। ਇੱਕ ਉਸ ਦਾ ਕੀਤਾ ਹੋਇਆ ਸਬਰ ਜਦੋਂ ਉਸ ਦੇ ਕੋਲ ਕੁਝ ਨਾ ਹੋਵੇ, ਤੇ ਦੂਸਰਾ ਉਸ ਦਾ ਵਿਵਹਾਰ ਜਦੋਂ ਉਸ ਦੇ ਕੋਲ ਸਭ ਕੁਝ ਹੋਵੇ। ਚੁੱਪ ਰਹਿਣਾ ਕੁਝ ਕਹਿਣ ਤੋਂ ਬਿਹਤਰ ਹੈ ਜਦੋਂ ਸਾਹਮਣੇ ਵਾਲਾ ਤੁਹਾਨੂੰ ਕੁਝ ਸਮਝਦਾ ਹੀ ਨਾ ਹੋਵੇ। ਗਲਤਫਹਿਮੀ ਨਾ ਰੱਖਿਆ ਕਰੋ, ਕਿਉਂਕਿ ਗਲਤਫਹਿਮੀ ਖਤਮ ਹੋਵੇ ਜਾਂ ਨਾ ਹੋਵੇ, ਪਰ ਰਿਸ਼ਤਾ ਜ਼ਰੂਰ ਖਤਮ ਹੋ ਜਾਂਦਾ ਹੈ। ਜਿਹੜੀ ਮਿਹਨਤ ਤੋਂ ਤੁਸੀਂ ਅੱਜ ਭੱਜ ਰਹੇ ਹੋ, ਕੱਲ੍ਹ ਉਹੀ ਤੁਹਾਨੂੰ ਸਫਲਤਾ ਦਿਵਾਵੇਗੀ। ਝੋਕ ਦਿਓ ਆਪਣੇ ਆਪ ਨੂੰ ਇਸ ਅੱਗ ਵਿੱਚ, ਕੱਲ੍ਹ ਇਹੀ ਤੁਹਾਨੂੰ ਹੀਰਾ ਬਣਾਵੇਗੀ। ਜਦੋਂ ਇਨਸਾਨ ਆਪਣੇ ਆਪ ਦਾ ਹੋ ਜਾਂਦਾ ਹੈ, ਫਿਰ ਉਸ ਨੂੰ ਇਕੱਲੇਪਣ ਵਿੱਚ ਵੀ ਸਭ ਤੋਂ ਜ਼ਿਆਦਾ ਆਨੰਦ ਆਉਂਦਾ ਹੈ। ਕਿਸੇ ਦੇ ਲਈ ਇੰਨਾ ਨਾ ਗਿਰੋ ਕਿ ਉਹ ਤੁਹਾਨੂੰ ਕੁਚਲ ਕੇ ਰੱਖ ਦੇਵੇ। ਕਿਸੇ ਦੇ ਲਈ ਓਨਾ ਹੀ ਗਿਰਨਾ ਕਿ ਫਿਰ ਸੰਭਲਣ ਦੀ ਥੋੜ੍ਹੀ ਗੁੰਜਾਇਸ਼ ਬਾਕੀ ਰਹੇ। ਤਾਰੀਫ ਆਦਮੀ ਦੀ ਨਹੀਂ, ਬਲਕਿ ਉਸ ਦੀ ਪਦਵੀ ਦੀ ਹੁੰਦੀ ਹੈ। ਕੋਈ ਕਿਸੇ ਦਾ ਸਾਥ ਨਹੀਂ ਦਿੰਦਾ, ਬਸ ਸਾਰੇ ਆਪਣੇ ਆਪਣੇ ਮਤਲਬ ਦੇ ਲਈ ਨਾਲ ਰਹਿੰਦੇ ਨੇ। ਜੋ ਲੋਕ ਸਭ ਤੋਂ ਜ਼ਿਆਦਾ ਆਪਣਾ ਹੋਣ ਦਾ ਹੱਕ ਜਤਾਉਂਦੇ ਨੇ, ਅਕਸਰ ਉਹੀ ਲੋਕ ਸਭ ਤੋਂ ਪਹਿਲਾਂ ਧੋਖਾ ਦਿੰਦੇ ਨੇ। ਬੁਰਾ ਸਮਾਂ ਤੁਹਾਡੀ ਜ਼ਿੰਦਗੀ ਦੇ ਉਸ ਸੱਚ ਨਾਲ ਸਾਹਮਣਾ ਕਰਵਾਉਂਦਾ ਹੈ ਜਿਸ ਦਾ ਤੁਹਾਨੂੰ ਚੰਗੇ ਸਮੇਂ ਵਿੱਚ ਕਦੇ ਖਿਆਲ ਵੀ ਨਹੀਂ ਆਇਆ ਹੋਵੇਗਾ। ਜ਼ਿੰਦਗੀ ਬੜੀ ਮਹਿੰਗੀ ਹੈ ਜਨਾਬ, ਇਸ ਨੂੰ ਮਤਲਬੀ ਤੇ ਸਸਤੇ ਲੋਕਾਂ ਤੇ ਕਦੇ ਵੀ ਬਰਬਾਦ ਨਾ ਕਰਿਓ।
ਕਦਰ ਕਰਨਾ ਸਿੱਖੋ, ਕਿਉਂਕਿ ਜ਼ਿੰਦਗੀ ਵਿੱਚ ਕੋਈ ਵਾਰ-ਵਾਰ ਨਹੀਂ ਆਉਂਦਾ। ਖੁਦ ਨੂੰ ਇਸ ਤਰ੍ਹਾਂ ਬਣਾਓ ਕਿ ਲੋਕ ਤੁਹਾਡੇ ਆਉਣ ਦਾ ਇੰਤਜ਼ਾਰ ਕਰਨ, ਨਾ ਕਿ ਤੁਹਾਡੇ ਜਾਣ ਦਾ। ਜੇਕਰ ਤੁਸੀਂ ਕਿਸੇ ਨਾਲ ਗੱਲ ਕਰਨ ਨੂੰ ਤਰਸ ਰਹੇ ਹੋ, ਤਾਂ ਇਸ ਤਰ੍ਹਾਂ ਆਪਣੇ ਆਪ ਨੂੰ ਕਾਬਲ ਬਣਾਓ ਕਿ ਉਹ ਤੁਹਾਡੀ ਆਵਾਜ਼ ਸੁਣਨ ਨੂੰ ਤਰਸਣ। ਜਿਨ੍ਹਾਂ ਦੀ ਮੁਹੱਬਤ ਦਾ ਅਸੀਂ ਗਰੂਰ ਕਰਦੇ ਹਾਂ, ਅਕਸਰ ਉਹੀ ਸਾਡਾ ਗਰੂਰ ਤੋੜ ਦਿੰਦੇ ਨੇ। ਜਦੋਂ ਲੋਕ ਆਪਣਾ ਰਸਤਾ ਅਲੱਗ ਕਰਨ ਦਾ ਫੈਸਲਾ ਕਰ ਲੈਂਦੇ ਨੇ, ਤਾਂ ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਗੱਲਬਾਤ ਘੱਟ ਕਰ ਦਿੰਦੇ ਨੇ। ਜ਼ਿੰਦਗੀ ਵਿੱਚ ਸਭ ਕੁਝ ਦੁਬਾਰਾ ਮਿਲ ਸਕਦਾ ਹੈ, ਪਰ ਵਕਤ ਦੇ ਨਾਲ ਗਵਾਚਿਆ ਹੋਇਆ ਰਿਸ਼ਤਾ ਤੇ ਭਰੋਸਾ ਦੁਬਾਰਾ ਕਦੇ ਨਹੀਂ ਮਿਲ ਸਕਦਾ। ਤੁਹਾਡਾ ਸੰਘਰਸ਼ ਹੀ ਬਿਆਨ ਕਰਦਾ ਹੈ ਕਿ ਤੁਹਾਡੇ ਵਿੱਚ ਕਿੰਨਾ ਦਮ ਹੈ। ਇਨਸਾਨ ਵਿੱਚ ਇਨਸਾਨ ਵਾਲੀਆਂ ਖੂਬੀਆਂ ਹੀ ਤਲਾਸ਼ ਕਰੋ, ਭਗਵਾਨ ਵਾਲੀਆਂ ਨਹੀਂ। ਸਮਾਂ ਉਹ ਤੱਕੜੀ ਹੈ ਜਨਾਬ, ਜੋ ਬੁਰੇ ਸਮੇਂ ਵਿੱਚ ਆਪਣਿਆਂ ਦਾ ਵਜ਼ਨ ਦੱਸਦੀ ਹੈ। ਉਹ ਜ਼ਮਾਨਾ ਹੁਣ ਨਹੀਂ ਰਿਹਾ ਜਦੋਂ ਲੋਕਾਂ ਨੂੰ ਕਿਸੇ ਤੋਂ ਵਿਛੜ ਕੇ ਅਫਸੋਸ ਹੁੰਦਾ ਸੀ। ਨਾ ਸਮਝ ਨੇ ਉਹ ਤੁਹਾਡੀ ਬਾਤ ਨਹੀਂ ਸਮਝਣਗੇ। ਉਹ ਤੁਹਾਡੀ ਜਗ੍ਹਾ ਨਹੀਂ, ਇਸ ਲਈ ਤੁਹਾਡੇ ਹਾਲਾਤ ਨਹੀਂ ਸਮਝਣਗੇ। ਪੱਥਰ ਦਿਲ ਦੇ ਸਾਹਮਣੇ ਰੋਣ ਦਾ ਕੋਈ ਫਾਇਦਾ ਨਹੀਂ, ਉਹ ਤੁਹਾਡੇ ਹੰਝੂਆਂ ਨੂੰ ਵੀ ਪਾਣੀ ਹੀ ਸਮਝੇਗਾ। ਸੋ ਹਮੇਸ਼ਾ ਯਾਦ ਰੱਖੋ।
ਤੁਸੀਂ ਸਾਡੇ ਟੂ the point channel ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ, ਚੰਗੇ ਲੱਗਦੇ ਹੋਣਗੇ। ਜੇਕਰ ਤੁਹਾਨੂੰ ਗੌਤਮ ਬੁੱਧ ਜੀ ਦੇ ਵਿਚਾਰ ਚੰਗੇ ਲੱਗਦੇ ਆ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਵੱਧ ਤੋਂ ਵੱਧ ਲੋਕਾਂ ਤੱਕ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ, ਉਹ ਜ਼ਰੂਰ ਪਹੁੰਚਣ। ਤੇ ਮੈਂ ਤੁਹਾਡਾ ਦੋਸਤ ਮਿਲਦਾ ਰਹਾਂਗਾ ਤੁਹਾਨੂੰ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ।